ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੱਡੀ ਅਪਡੇਟ ਪੰਦਰਾਂ ਅਗਸਤ ਤੇ ration card ਧਾਰਕਾਂ ਲਈ ਆਈ ਵੱਡੀ ਖਬਰ। ਹੁਣੇ-ਹੁਣੇ ਕਰ ਦਿੱਤਾ ਸਾਰੇ ਹੀ ਮੈਂਬਰਾਂ ਨੂੰ ਖੁਸ਼, ਘਰ ਬੈਠੇ ਕਰੋ ਨਵਾਂ ration card ਵਿੱਚ ਨਾਮ ਦਰਜ, ਆਸਾਨ ਤਰੀਕੇ ਬਣਾਓ ਨਵਾਂ ration card, ਇਹ ਦਸਤਾਵੇਜ਼ ਕਰ ਲਓ ਤਿਆਰ, ਆਨਲਾਈਨ apply ਸ਼ੁਰੂ। ਕੀ ਹੈ ਪੂਰੀ ਅਪਡੇਟ, ਆਓ ਜਾਣਦੇ ਹਾਂ ਆਪਣੀ ਅੱਜ ਦੀ ਇਸ ਵੀਡੀਓ ਦੁਆਰਾ। ਉਸ ਤੋਂ ਪਹਿਲਾਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਤਾਂ ਕਿ ਪੰਜਾਬ ਅਤੇ ਸੈਂਟਰ ਦੀਆਂ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਆਪਣੇ ਚੈਨਲ Punjab Job Alert ਉੱਪਰ ਦੇਖਣ ਨੂੰ ਮਿਲ ਸਕਣਗੀਆਂ। ਤਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਪੰਦਰਾਂ ਅਗਸਤ ਦੇ ਉੱਪਰ ਅੱਜ ਸੈਂਟਰ ਗੌਰਮੈਂਟ ਦੇ ਵੱਲੋਂ ਗਰੀਬ ਪਰਿਵਾਰਾਂ ਲਈ ਅਤੇ ਜ਼ਰੂਰਤਮੰਦ ਪਰਿਵਾਰਾਂ ਲਈ ਕੁਝ ਨਵੇਂ ਐਲਾਨ ਕੀਤੇ ਗਏ ਹਨ। ਇਸ ਦੇ ਵਿੱਚ ਸਭ ਤੋਂ ਵੱਡਾ ਐਲਾਨ ration card ਧਾਰਕਾਂ ਦੇ ਲਈ ਕੀਤਾ ਗਿਆ ਹੈ। ਜਿਵੇਂ ਕਿ ਆਪ ਸਭ ਜਾਣਦੇ ਹੋ, ਪਿਛਲੇ ਲੰਬੇ ਸਮੇਂ ਤੋਂ ration card ਦੇ ਵਿੱਚ ਕਾਫੀ ਬਦਲਾਵ ਕੀਤੇ ਜਾ ਚੁੱਕੇ ਹਨ, ਜਿਸ ਕਰਕੇ ਹਰ ਲੋਕ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ, ਜਿਸ ਕਰਕੇ ਅੱਜ ration card ਦੇ ਵਿੱਚ ਇੱਕ ਨਵਾਂ ਅਪਡੇਟ ਜਾਰੀ ਕਰ ਦਿੱਤਾ ਗਿਆ ਹੈ। ਜਿਵੇਂ ਕਿ ਆਪ ਸਭ ਜਾਣਦੇ ਹੋ ਕਿ ਪਹਿਲਾਂ ration card ਦੇ ਵਿੱਚ ਨਾਮ ਦਰਜ ਕਰਾਉਣਾ ਜਾਂ ਫਿਰ ਜੋ ਨਵਾਂ ration card ਬਣਵਾਉਣਾ ਹੈ ਜਾਂ ਕੋਈ ration card ਵਿੱਚ ਹੋਰ ਅਪਡੇਟ ਕਰਵਾਉਣਾ ਹੁੰਦਾ ਸੀ ਤਾਂ ਆਪਾਂ ਨੂੰ ਕਾਫੀ ਖੱਜਲ ਖੁਆਰੀ ਹੁੰਦੀ ਸੀਗੀ। ਲੇਕਿਨ ਹੁਣ ਸੈਂਟਰ ਗੌਰਮੈਂਟ ਦੇ ਵੱਲੋਂ ਇੱਕ ਨਵਾਂ ਜੋ ਐਪ ਹੈ ਜਿਸ ਦਾ ਨਾਮ ਹੈ mera ration app. ਇਹ ਰਾਸ਼ਨ ਐਪ ਪਹਿਲਾਂ ਤੋਂ ਵੀ ਚੱਲ ਰਿਹਾ ਗਾ, ਲੇਕਿਨ ਉਸ ਦੇ ਵਿੱਚ ਪਹਿਲਾਂ ਪੂਰੀਆਂ ਸਰਵਿਸ ਨਹੀਂ ਮਿਲ ਰਹੀਆਂ ਸੀ। ਹੁਣ ਇਸ ਅਪਡੇਟ ਐਪ ਨੂੰ ਵਿੱਚ ਕੁਝ ਨਵੀਆਂ ਜੋ ਸਹੂਲਤਾਂ ਨੇ ਉਹ ਆਪਾਂ ਨੂੰ ਦਿੱਤੀਆਂ ਜਾ ਰਹੀਆਂ ਹਨ। ਤਾਂ ਇਹ ਐਪ ਪਹਿਲਾਂ ਸੀ ਇਸ ਦਾ ਨਾਮ mera ration, ਲੇਕਿਨ ਹੁਣ ਇਸ ਦਾ ਦੋ ਪੁਆਇੰਟ ਜ਼ੀਰੋ ਵਰਜਨ ਅੱਜ ਪੰਦਰਾਂ ਅਗਸਤ ਦੇ ਉੱਪਰ ਲਾਂਚ ਕਰ ਦਿੱਤਾ ਗਿਆ, ਜਿਸ ਦੇ ਵਿੱਚ ਆਪਾਂ ਨੂੰ ਕੁਝ ਨਵਾਂ ਦੇਖਣ ਨੂੰ ਮਿਲੇਗਾ। ਤੁਸੀਂ ਆਪਣੇ ਨਵੇਂ ਮੈਂਬਰ ਨੂੰ ਐਡ ਕਰ ਸਕਦੇ ਹੋ, ਅਗਰ ਕਿਸੇ ਮੈਂਬਰ ਨੂੰ ਤੁਸੀਂ ਡਿਲੀਟ ਕਰਨਾ ਚਾਹੁੰਦੇ ਹੋ ਤਾਂ ਉਸ ਦੇ ਵਿੱਚ ਡਿਲੀਟ ਕਰ ਸਕਦੇ ਹੋ, K Y C ਕਰ ਸਕਦੇ ਹੋ ਇਸ ਐਪ ਦੇ ਜ਼ਰੀਏ, ਅਤੇ ਹੋਰ ਵੀ ਅਨੇਕਾਂ ਜੋ ਕੰਮ ਨੇ ਹੁਣ ਇਸ ਐਪ ਦੇ ਜ਼ਰੀਏ ਕੀਤੇ ਜਾ ਰਹੇ ਹਨ। ਤਾਂ ਪਹਿਲਾ ਐਪ ਕੁਝ ਇਸ ਤਰੀਕੇ ਸੀ ਜਿਸ ਦੇ ਵਿੱਚ ਤੁਹਾਨੂੰ ਇਸ ਤਰ੍ਹਾਂ ਡੈਸ਼ਬੋਰਡ ਮਿਲਦਾ ਸੀ। ਸੈਕਿੰਡ ਨੰਬਰ ਤੇ ਤੁਹਾਨੂੰ ਇਹ ਸਾਰੀਆਂ ਸਰਵਿਸਾਂ ਇਸ ਐਪ ਦੇ ਵਿੱਚ ਦਿੱਤੀਆਂ ਜਾਂਦੀਆਂ ਸੀ। ਲੇਕਿਨ ਜੋ ਹੁਣ ਨਵਾਂ ਵਰਜ਼ਨ ਐਪ ਹੈ ਉਸ ਦੇ ਵਿੱਚ ਜੋ ਬਦਲਾਵ ਕੀਤਾ ਗਿਆ ਉਹ ਤੁਹਾਨੂੰ ਦੱਸ ਦਿਖਾ ਦਿੰਦੇ ਹਾਂ। ਜਦੋਂ ਤੁਸੀਂ ਆਪਣੇ ਮੋਬਾਈਲ ਦੇ ਪਲੇ ਸਟੋਰ ਤੇ ਜਾ ਕੇ ਸਰਚ ਕਰੋਗੇ mera ration, ਤਾਂ ਇਸ ਦਾ ਜੋ ਨਵਾਂ ਨਾਮ ਹੈ mera ration ਦੋ ਪੁਆਇੰਟ ਜ਼ੀਰੋ ਵਰਜਨ, ਉਹ ਇਸ ਤਰੀਕੇ ਸ਼ੋ ਹੋ ਜਾਵੇਗਾ, ਜਿਸ ਨੂੰ ਤੁਸੀਂ ਇੰਸਟਾਲ ਕਰਨਾ ਗਾ। ਉਸ ਤੋਂ ਬਾਅਦ ਜਦੋਂ ਓਪਨ ਕਰੋਗੇ ਤਾਂ ਐਪ ਜੋ ਤੁਹਾਡੇ ਫੋਨ ਦੇ ਵਿੱਚ ਕੁਝ ਇਸ ਤਰੀਕੇ ਦਿਖਾਈ ਦੇਵੇਗਾ, ਪ੍ਰਧਾਨ ਮੰਤਰੀ ਗਰੀਬ ਕਲਿਆਣ ਅੰਨ ਯੋਜਨਾ।
ਔਰ ਉਸ ਤੋਂ ਬਾਅਦ ਸੈਕਿੰਡ ਸਟੈਪ ਇਸ ਤਰੀਕੇ ਸ਼ੋ ਹੋ ਜਾਏਗਾ, ਜਿਸ ਦੇ ਵਿੱਚ ਬੈਨੀਫਿਸ਼ਰੀ ਯੂਜ਼ਰ ਤੇ ਤੁਸੀਂ ਕਲਿੱਕ ਕਰਕੇ ਆਪਣਾ ਆਧਾਰ ਕਾਰਡ ਨੰਬਰ ਫਿਲ ਕਰਨਾ ਹੈ ਅਤੇ ਇੱਥੇ ਤੁਸੀਂ ਕੈਪਚਰ ਕੋਡ ਫਿਲ ਕਰਕੇ ਸਬਮਿਟ ਕਰੋਗੇ ਤਾਂ ਤੁਹਾਡੇ ਸਾਹਮਣੇ ਜੋ ਤੁਹਾਡਾ ਫੋਨ ਤੇ ਐਪਲੀਕੇਸ਼ਨ ਹੈ, ਤੁਹਾਡੀ ਆਈਡੀ ਇੱਕ ਪ੍ਰਕਾਰ ਲੌਗਇਨ ਹੋ ਜਾਏਗੀ, ਜਿਸ ਦੇ ਵਿੱਚ ਤੁਸੀਂ K Y C ਕਰ ਸਕਦੇ ਹੋ। ਅਗਰ K Y C ਤੁਸੀਂ ਕਰਵਾ ਰੱਖੀ ਹੈ, ਉਸ ਦਾ ਤੁਹਾਨੂੰ ਅਪਡੇਟ ਵੀ ਮਿਲ ਜਾਏਗਾ ਕਿ ਤੁਹਾਡੀ K Y C ਕਿਹੜੇ ਕਿਹੜੇ ਮੈਂਬਰ ਦੀ ਹੋ ਚੁੱਕੀ ਹੈ, ਤੁਹਾਡੇ ration card ਵਿੱਚ ਕਿਹੜੇ ਮੈਂਬਰ ਦੀ K Y C ਨਹੀਂ ਹੋਏਗੀ, ਤੁਹਾਡੇ ਮੇਨ ਮੈਂਬਰ ਕੀ ਨਾਮ ਹੈ। ਇਸ ਤੋਂ ਇਲਾਵਾ ਹੋਰ ਜਿੰਨੀ ਵੀ ਜਾਣਕਾਰੀ ਹੈ ਤੁਹਾਨੂੰ ਇਸ ਐਪ ਦੇ ਜ਼ਰੀਏ ਦਿਖਾਈ ਦੇਵੇਗੀ। ਅਤੇ ਇਸ ਦੇ ਨਾਲ ਨਾਲ ਤੁਸੀਂ ਨਵਾਂ ਮੈਂਬਰ ਐਡ ਕਰਨਾ ਆ ਜਾਂ ਨਵਾਂ ration card ਬਣਾਉਣਾ ਆ ਤਾਂ ਸਾਰੀ ਜਾਣਕਾਰੀ ਤੁਹਾਨੂੰ ਇਸ ਐਪ ਦੇ ਵਿੱਚ ਮਿਲ ਜੇਗੀ। ਤੁਸੀਂ ਆਪਣੀ ਨਵਾਂ ration card apply ਵੀ ਕਰ ਸਕਦੇ ਹੋ। ਪਲੱਸ ਇੱਥੇ ਇੱਕ ਹੋਰ ਆਪਸ਼ਨ ਮਿਲ ਰਹੀ ਹੈ, ਡਿਪਾਰਟਮੈਂਟ ਯੂਜ਼ਰ, ਯਾਨੀ ਕਿ ਜੋ ਤੁਹਾਡੇ ਪਿੰਡ ਦਾ ਡੀਪੂ ਹੋਲਡਰ ਹੈ ਜਾਂ ਆਪਣੇ ਜੋ ਜ਼ਿਲ੍ਹੇ ਦਾ ਜਾਂ ਤੁਹਾਡੇ ਬਲੋਕ ਦਾ ਜੋ ਫੂਡ ਸਪਲਾਈ ਇੰਸਪੈਕਟਰ ਹੈ, ਉਹਨਾਂ ਦੀ ਆਈਡੀ ਲੌਗਇਨ ਹੁੰਦੀ ਹੈ ਡਿਪਾਰਟਮੈਂਟ ਯੂਜ਼ਰ 'ਤੇ, ਅਤੇ ਉਹ ਇਸ ਆਈਡੀ ਦੇ ਵਿੱਚ ਜੋ ਨਾਮ ਆਪਾਂ ਨਵਾਂ ਐਡ ਕਰਦੇ ਆ ਉਸ ਨੂੰ ਵੈਰੀਫਾਈ ਕਰਦੇ ਆ, ਪਲੱਸ ਆਪਣੀ K Y C ਕਰਦੇ ਆ। ਹੋਰ ਵੀ ਅਨੇਕਾਂ ਕੰਮ ਇਸ ਐਪ ਦੇ ਜ਼ਰੀਏ ਹੁਣ ਪੂਰੇ ਭਾਰਤ ਦੇ ਵਿੱਚ ਕੀਤੇ ਜਾਣਗੇ। ਤਾਂ ਤੁਸੀਂ ਵੀ ਇਸ ਐਪ ਨੂੰ ਇੰਸਟਾਲ ਕਰਕੇ ਇਸ ਦਾ ਲਾਭ ਲੈ ਸਕਦੇ ਹੋ। ਅਤੇ ਇਸ ਐਪ ਨੂੰ ਅੱਜ ਲਾਂਚ ਕੀਤਾ ਗਿਆ, ਇਸ ਲਈ ਲੌਗਇਨ ਪ੍ਰੋਪਰ ਤਰੀਕੇ ਨਹੀਂ ਹੋ ਰਿਹਾ। ਕਿ ਜਦੋਂ ਲੌਗਇਨ ਹੋਵੇਗਾ, ਉਸ ਦੇ ਉੱਪਰ ਵੀ ਆਪਾਂ ਵੀਡੀਓ ਬਣਾ ਕੇ ਸਾਰੀ ਜਾਣਕਾਰੀ ਸ਼ੇਅਰ ਕਰ ਦਾਂਗੇ ਕਿ ਕਿਸ ਕਿਸ ਸਟੈਪ ਦੇ ਜ਼ਰੀਏ ਤੁਸੀਂ ਆਪਣਾ ਨਾਮ ਐਡ ਕਰ ਸਕਦੇ ਹੋ, K Y C ਕਿਵੇਂ ਕਰ ਸਕਦੇ ਹੋ, ਕਿਵੇਂ ਸਟੇਟਸ ਦੇਖ ਸਕਦੇ ਹੋ ਜਾਂ ਹੋਰ ਜੋ ਵੀ ਅਪਡੇਟ ਰਹੇਗਾ, ਸਾਰੀ ਜਾਣਕਾਰੀ ਆਪਾਂ ਤੁਹਾਨੂੰ ਨੈਕਸਟ ਵੀਡੀਓ ਵਿੱਚ ਸ਼ੇਅਰ ਕਰਾਂਗੇ। ਤਾਂ ਹੋਰ ਨਵੀਆਂ ਅਪਡੇਟ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।